ਇਹਨਾਂ ਫਾਈਲਾਂ ਨਹੀਂ ਖੋਲ੍ਹੇ ਜਾਂਦੇ ਸਾਡੇ।
ਤੁਝ ਸਭ ਕੁਛ ਮੈਂ ਸੌਂਪਿਆ, ਜਾਂ ਤੇਰਾ ਬੰਦਾ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਵਾਹਿਗੁਰੂ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਤਿਸ ਗੁਰ ਕੋ ਹਉ ਵਾਰਿਆ, ਜਿਸ ਗੁਰ ਕੋ ਹਉ ਵਾਰਿਆ, ਜਿਨ ਹਰ ਕੀ ਕਥਾ ਸੁਣਾਈ। ਜਿਸ ਗੁਰ ਕੋ ਸਤ ਬਲਿਹਾਰਨੇ, ਜਿਨ ਹਰ ਸੇ ਬਣਤ ਬਣਾਈ। ਜਿੱਥੇ ਕਿੱਥੇ ਮੈਨੂੰ ਲਏ ਛਡਾ, ਜਿੱਥੇ ਕਿੱਥੇ ਮੈਨੂੰ ਲਏ ਛਡਾਈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਵਾਹਿਗੁਰੂ ਜੀ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ।
ਤਿਸ ਗੁਰ ਕਾ ਸਬਾਸ ਹੈ, ਤਿਸ ਗੁਰ ਕਾ ਸਬਾਸ ਹੈ, ਜਿਨ ਹਰ ਸੋਝੀ ਪਾਈ। ਨਾਨਕ ਗੁਰ ਵਿਟੋ ਵਾਰਿਆ, ਜਿਨ ਹਰ ਨਾਮ ਦਿਆ, ਮੇਰੇ ਮਨ ਕੀ ਆਸ ਪਰਾਈ। ਜਿੱਤੈ ਕਿਤੈ ਮੈਨੂੰ ਲਏ ਛਡਾ, ਵਾਹਿਗੁਰੂ, ਜਿੱਤੈ ਕਿਤੈ ਮੈਨੂੰ ਲਏ ਛਡਾਈ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ, ਨਾਲ ਹੈ ਵਾਹਿਗੁਰੂ ਜੀ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ ਜੀ। ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ, ਸੱਚ ਸਾਉ ਹਮਾਰਾ ਤੂੰ ਧਣੀ, ਸਭ ਜਗ ਵਿਚਾਰਾ ਰਾਮ ਰਾਜੇ। ਸਭ ਭਾਂਡੇ ਤੁਧੈ ਸਾਜਿਆ, ਵਸ ਹਰਿ ਥਾਰਾ। ਜੋ ਪਾਵੇ ਭਾਂਡੇ ਵਿੱਚ ਵਸ ਸਾਰਿ ਖਿਲੈ, ਕਿਆ ਕੋਈ ਕਰੇ ਵਿਚਾਰਾ। ਨਾਨਕ ਕੋ ਹਰਿ ਬਖਸ਼ਿਆ, ਹਰਿ ਭਗਤ ਪਰੇ ਉਧਾਰਾ।
ਸ਼ਲੋਕ ਮਹੱਲਾ ਪਹਿਲਾ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਕੂੜ ਮੰਡਪ ਕੂੜ ਮਾੜੀ ਕੂੜ ਬੈਸਨਹਾਰ। ਕੂੜ ਸੋਇਨਾ ਕੂੜ ਰੂਪਾ ਕੂੜ ਪਹਿਨਣਹਾਰ। ਕੂੜ ਕਾਇਆ ਕੂੜ ਕੱਪੜ ਕੂੜ ਰੂਪ ਅਪਾਰ। ਕੂੜ ਮੀਆਂ ਕੂੜ ਬੇਬੇ ਖਪ ਹੋਏ ਖਾਰ। ਕੂੜ ਕੂੜੇ ਨੇਹੁ ਲਗਾ ਵਿਸਰਿਆ ਕਰਤਾਰ। ਤਿਸ ਨਾਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਕੂੜ ਮਿੱਠਾ ਕੂੜ ਮਾਖਿਓ ਕੂੜ ਡੋਬੈ ਪੂਰ। ਨਾਨਕ ਵਖਾਣੇ ਬੇਨਤੀ ਤੁਧ ਬਾਝ ਕੂੜੋ ਕੂੜ। ਮਹਲਾ ਪਹਿਲਾ।
ਸੱਚ ਤਾਂ ਪਰ ਜਾਣੀਐ ਜੈ ਹਿਰਦੈ ਸੱਚਾ ਹੋਏ, ਕੂੜ ਕੀ ਮਲ ਉਤਰੈ ਤਨ ਕਰੇ ਅੱਛਾ ਧੋਏ। ਸੱਚ ਤਾਂ ਪਰ ਜਾਣੀਐ ਜਾ ਸੱਚ ਰਹੇ ਪਿਆ ਨਾ ਸੁਣ ਰਸੀਐ, ਤਾ ਪਾਈ ਮੁਖ ਦੁਆਰ। ਸੱਚ ਤਾਂ ਪਰ ਜਾਣੀਐ ਜੈ ਜੁਗਤ ਜਾਣੈ ਜੀਉ, ਧਰਤ ਕੈ ਸੱਚ ਕੈ ਦੇ ਕਰਤਾ ਬੀਓ। ਸੱਚ ਤਾਂ ਪਰ ਜਾਣੀਐ ਜਾ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਕਿਛ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੀਐ ਜਾ ਸੱਚ ਸਿੱਖ ਸੱਚੀ ਲੇ, ਦਇਆ ਜਾਣੈ ਜੀ ਕੀ ਪੁੰਨ ਦਾਨ ਕਰੇ। ਸੱਚ ਤਾਂ ਪਰ ਜਾਣੈ ਜਾ ਤੁਝ ਕਰੇ ਨਿਵਾਸ, ਸਤਿਗੁਰੂ ਨੂੰ ਪੁੱਛ ਕੇ ਬਹਿ ਘਰ ਨਿਵਾਸ। ਸੱਚ ਸਭਨਾ ਹੋਏ ਦਾਰੂ ਪਾਪ ਕਟੈ ਤੋਏ, ਨਾਨਕ ਵਖਾਣੈ ਮਿਹਨਤੀ ਜਿਨ ਸੱਚ ਪੱਲੇ ਹੋਏ। ਪੌੜੀ ਦਾਨ ਮੈਂਡਾ ਤਲੀ ਖਾਕ ਜੇ ਮਿਲੇ ਤਮਾਸ ਗਲਾਈਐ, ਕੂੜਾ ਲਾ ਛੱਡੀਐ, ਇੱਕ ਮਨ ਅਲਖ ਧਿਆਈਐ, ਫਲ ਤੇ ਉਹ ਪਾਈਐ, ਇਵੇ ਹੀ ਕਾਰ ਕਮਾਈਐ। ਜੇ ਹੋਵੇ ਪੁਰਬ ਲਿਖਿਆ ਤਾਂ ਤੁਰਤ ਨਾ ਦੀ ਪਾਈਐ, ਮਤ ਥੋੜੀ ਸੇਵ ਗਵਾਈਐ, ਸੇਵ ਗਵਾਈਐ।
ਪੌੜੀ ਦਾਨ ਮੈਂਡਾ ਤਲੀ ਖਾਕ ਜਮੇ ਤਮਸਕ ਲਾਇ। ਕੂੜਾ ਲਾਲਚ ਛੱਡਿਆ ਇਕ ਮਨ ਲਖ ਧਿਆਈਐ, ਫਲ ਤਵ ਪਾਈਐ ਜਿ ਕਰ ਕਮਾਈਐ। ਜੇ ਹੋਵੇ ਪੁਰਬ ਲਿਖਿਆ ਤਾਂ ਦੁਰਤ ਨਾ ਦੀ ਪਾਈਐ। ਮਤ ਥੋੜੀ ਸੇਵ ਗਵਾਈਐ, ਮਤ ਥੋੜੀ ਸੇਵ ਗਵਾਈਐ।
ਹਮ ਕਿਆ ਗੁਣ ਤੇਰੇ ਵਿਚਰੈ ਸੁਆਮੀ, ਤੂੰ ਅਪਰੇ ਅਪਾਰੋ ਰਾਮ ਰਾਜੇ। ਹਰ ਨਾਮ ਸਲਾਹ ਦਿਨ ਰਾਤ ਆਧਾਰੋ। ਹਮ ਮੂਰਖ ਕਿਛੂ ਨ ਜਾਣਾ, ਕਿਵ ਪਾਵੈ ਪਾਰ।
ਜਨ ਨਾਨਕ ਹਰਿ ਕਾ ਦਾਸ ਹੈ, ਹਰ ਦਾਸ ਤੁਮਹਾਰੋ।
ਸ਼ਲੋਕ ਮਹਲਾ ਪਹਿਲਾ। ਸੱਚ ਕਾਰ ਕੋਈ ਵਰਤਿਆ ਕਲ ਕਾਲਕ ਬੇਤਾਲ, ਬੀਓ ਬੀਜ ਪਤਲੇ ਗਏ ਅਬ ਕਿਉ ਗਵੈ ਦਾਲ। ਜੇ ਖੋਏ ਤਉ ਗਵੈ ਰਤਿ ਹੋ ਰਤ ਹੋਏ। ਨਾਨਕ ਪਾਏ ਬਾਹਰਾ ਕੋਰੇ ਰੰਗ ਨ ਸੋਏ। ਪੈ ਵਿੱਚ ਕੁੰਭ ਚੜਾਈਐ ਸਰਮ ਪਾਤ ਨ ਹੋਏ। ਨਾਨਕ ਭਗਤੀ ਜੇ ਰਪੈ ਕੂੜੈ ਸੋਇ ਨਾ ਕੋਈ। ਮਹਲਾ ਪਹਿਲਾ।
ਲਬ ਪਾਪ ਤੇ ਰਾਜਾ ਮਹਿਤਾ ਕੁਲ ਹਸਕਦਾਰ। ਕਾਮ ਨੇ ਬਸਦ ਪੁੱਛਿਐ ਬਹਿ ਬਕਰ ਵਿਚਾਰ। ਅੰਧੀ ਰਿਤ ਗਿਆਨ ਵਿਣ ਭਾਈ ਪ੍ਰੇਮ ਮੁਰਦਾਰ। ਗਿਆਨ ਨ ਜਵਾ ਜਵਾ ਰੂਪ ਕਰੇ ਸ਼ਿਕਾਰ। ਊਚੇ ਕੁ ਕਵਾ ਦਗਾਵਾ ਜੋ ਤਾ ਕਾ ਵਿਚਾਰ। ਮੂਰਖ ਪੰਡਤ ਮਤ ਸੁਨ ਕਰ ਪਿਆਰ। ਧਰਮੀ ਧਰਮ ਕਰੇ ਗਵਾਵੇ ਮੰਗੇ ਮੋਖ ਦਵਾਰ।
ਜਤੀ ਸਦਾ ਵੈ ਜੁਗਤ ਨ ਜਾਣੈ ਛੱਡ ਬੈ ਕਰਬਾਰ। ਸਭ ਕੋ ਪੂਰਾ ਆਪੇ ਹੋਵੇ ਘਟ ਨ ਕੋਈ ਆਖੈ। ਪਤ ਪਰਵਾਣਾ ਪਿਛੈ ਪਾਈਐ ਤਾ ਨਾਨਕ ਤੋਲਿਆ ਜਾਪੈ। ਮਹਲਾ ਪਹਿਲਾ।
ਵਦੀ ਸੋ ਵਜਗ ਨਾਨਕਾ ਸਿੱਟਾ ਵੇਖਾ ਸੋਏ। ਸਭਨੀ ਛਾੜਾਂ ਹਮਾਰੀਆਂ ਕਰਤਾ ਕਰੇ ਸੋਏ। ਅਗੇ ਜਾਤ ਨਾ ਜੋਰ ਹੈ ਕਿ ਜੀਉ ਨਿਵੇ, ਜਿਨ ਕੀ ਲੇਖੈ ਪਤ ਪਵੈ। ਚੰਗੇ ਸੇਈ ਕੇ ਬੋਲ ਤੁਰ ਕਰਮ ਜਿਨਾ ਤੁਧ ਪਾਇਆ। ਅਤਿ ਕਿਸਮਤ ਆਇ ਨ ਜਨ ਮੇਰਾ ਸਿੱਖ ਨਹੀਂ, ਵੇਖ ਜਗਤ ਪਾਇਆ। ਅਨੰਦ ਮਿਲੈ ਆਪ ਤੁਧ ਲਗਾਇਆ। ਪਤ ਜਾਣਿਆ ਜਿਤ ਤਿਤ ਆਪ ਪੁਜਾਇਆ। ਸਹਿਜੇ ਹੀ ਸਚ ਸਮਾਇਆ, ਸਚ ਸਮਾਇਆ, ਸਚ ਸਮਾਇਆ।
ਪੌੜੀ ਤੁਰ ਕਰਮ ਜਿਨਾ ਕਾ ਤੁਧ ਪਾਇਆ ਤਤਨ ਕਿਸਮ ਤੇ ਆਇਆ। ਇਹ ਨ ਜਨਤਾ ਕੇ ਵਸ ਕਿਸ ਨੇ ਤੁਧ ਵੇਖ ਜਗਤ ਪਾਇਆ। ਇਕ ਨੈ ਨੋ ਤੁਮੈ ਲੇਖਾ ਪੁੱਤ ਪੁਜਾਇਆ। ਗੁਰ ਕਿਰਪਾ ਤੇ ਜਾਣਿਆ ਜਿਤ ਦਾ ਬੁਝਾਇਆ। ਸਹਜੇ ਸਚ ਸਮਾਇਆ, ਸਹਜੇ ਸਚ ਸਮਾਇਆ।
ਕਰਨ ਬੰਦਗੀ, ਕਰਨ ਬੰਦਗੀ, ਵਿਰਲੇ ਬੰਦੇ, ਵਿਰਲੇ ਬੰਦੇ।
ਕਰਨ ਬੰਦਗੀ, ਹਾਂ ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ। ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਕਰਨ ਬੰਦਗੀ, ਕਰਨ ਬੰਦਗੀ ਜੀ, ਕਰਨ ਬੰਦਗੀ, ਕਰਨ ਬੰਦਗੀ। ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਲੱਖ ਦਰਿਆ ਵਿੱਚ ਲੱਖ ਲੱਖ ਲਹਿਰ ਤਰੰਗ ਉੱਠਦੇ, ਇੱਕ ਲਹਿਰ ਤਰੰਗ ਵਿੱਚ ਲੱਖ ਲੱਖ ਦਰਿਆ ਵਹਾਂਦੇ, ਲੱਖ ਲੱਖ ਦਰਿਆ ਵਹਾਂਦੇ। ਵਿਰਲੇ ਬੰਦੇ ਜੀ, ਵਿਰਲੇ ਬੰਦੇ, ਵਿਰਲੇ ਬੰਦੇ, ਵਾਹਿਗੁਰੂ, ਵਿਰਲੇ ਬੰਦੇ। ਕਰਨ ਬੰਦਗੀ, ਕਰਨ ਬੰਦਗੀ ਜੀ, ਕਰਨ ਬੰਦਗੀ, ਕਰਨ ਬੰਦਗੀ। ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ, ਹਾਂ ਵਿਰਲੇ ਬੰਦੇ। ਇਕ ਇਕ ਦਰਿਆ ਵਿੱਚ ਲੱਖ ਅਵਤਾਰ ਅਕਾਲ ਫਿਰੰਦੇ, ਮੱਛ ਕੱਚ ਬੁਰ ਜੀਵੜੇ, ਅਗਮ ਅਥਾਹ ਨਾ ਤਾਲ ਹੁੰਦੇ, ਅਗਮ ਅਥਾਹ ਨਾ ਤਾਲ ਹੁੰਦੇ। ਵਿਰਲੇ ਬੰਦੇ, ਵਿਰਲੇ ਬੰਦੇ ਵਾਹਿਗੁਰੂ, ਵਿਰਲੇ ਬੰਦੇ, ਵਿਰਲੇ ਬੰਦੇ। ਪਰਵਰਦਿਗਾਰ ਅਪਾਰ ਹੈ, ਪਾਰਾਵਾਰ ਨ ਲਹਿਰ ਕਰੰਦੇ। ਪਰਵਰਦਿਗਾਰ ਅਪਾਰ ਹੈ, ਪਾਰਾਵਾਰ ਨ ਲਹਿਰ ਕਰੰਦੇ। ਅਜ਼ਰ ਅਮਰ ਸਤਿਗੁਰ ਪੁਰਖ,
ਗੁਰਮੁਖ ਗੁਰ ਸਿੱਖ
ਅਜਰ ਦਰਿੰਦੇ। ਕਰਨ ਬੰਦਗੀ ਵਿਰਲੇ ਬੰਦੇ, ਵਾਹਿਗੁਰੂ ਜੀ ਵਿਰਲੇ ਬੰਦੇ। ਕਰਨ ਬੰਦਗੀ ਵਿਰਲੇ ਬੰਦੇ। ਸਭ ਜਗਤ ਕਰੇ ਨਮਸਕਾਰ, ਹਾਂ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਸਭ ਜਗਤ ਕਰੇ ਨਮਸਕਾਰ, ਹਾਂ ਸਭ ਜਗਤ ਕਰੇ ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਨਮਸਕਾਰ, ਨਮਸਕਾਰ। ਕਰਨ ਬੰਦਗੀ, ਕਰਨ ਬੰਦਗੀ, ਕਰਨ ਬੰਦਗੀ, ਹਾਂ ਕਰਨ ਬੰਦਗੀ। ਵਿਰਲੇ ਬੰਦੇ ਜੀ, ਵਿਰਲੇ ਬੰਦੇ, ਵਿਰਲੇ ਬੰਦੇ ਵਿਰਲੇ ਬੰਦੇ, ਵਿਰਲੇ ਬੰਦੇ, ਵਿਰਲੇ ਬੰਦੇ। ਹਰ ਜੁਗ ਜੁਗ ਭਾਗ ਤੇ ਉਪਾਇਆ, ਵੈਦ ਰੰਗ ਦਾ ਆਇਆ ਰਾਮ ਰਾਜੇ ਹਰਿ ਨਾਮ ਦੋਸ਼ ਆਜ਼ਮਾਇਆ। ਪ੍ਰਹਿਲਾਦ ਤਰਾਇਆ ਹੰਕਾਰੀ।